असं फिर भी इस परमात्मा का कल पुरुख बहुत गुरु साहब का जरासान कई बार भुल जाने सो सू याद रखना चाहिए सो बहुत दोबारा मैं फिर बधाई के पात्र ने सारे अफसर साहबान और सा जो एम एल ए सरदार लखनी राय साहब जी पहुंचे ने उन्होंने भी सारे संगत वालों की आया कह हैं और सात ही ਅਲੇਕੁਮ ਅਸਸਲਮ ਸਨਿਆ ਪਰਮ ਸਤਿਗੁਰੂ ਜੁਨੇਸੋ ਨਿਹਾਲ ਪਰਮ ਸਤਿਗੁਰੂ ਸਤਿਗੁਰੂ ਦਾ ਸਾਥ ਜੀ ਨਿਵੀਂ ਬੋਲ ਵਿੱਚ ਬਰਾਜਮਾਨ ਸਾਧ ਸੰਗਤ ਜੀ ਵਾਹਿਗੁਰੂ ਜੀ ਦਾ ਹਰ ਸਤਿ ਵਾਹਿਗੁਰੂ ਜੀ ਦੀ ਫਤਿਹ ਸੋਭਾ ਧੰਨਵਾਦ ਸਮੁਸਥਾਨ ਸੋਨਤ ਬਾਦ ਸਾਡੇ ਸ਼ੋਭੀ ਭੈਣ ਦੀਪ ਸਿਖਾ ਜੀ ਜੋ ਇੱਥੇ ਸਰਹੰਦ ਬਲਾਕ ਦੇ ਬੀਡੀਪੋ ਸਾਹਿਬ ਨੇ ਉਹਨਾਂ ਨੂੰ ਐਮਐਲਏ ਸਾਹਿਬ ਸਨਮਾਨ ਦੇਣਗੇ ਉਦੋਂ ਤੱਕ ਸਾਰੇ ਮੀਡੀਆ ਕੋਲੋਂ ਸਾਹਿਬ ਬੇਨਤੀ ਹੈ ਕਿ ਐਮਐਲਏ ਸਾਹਿਬ ਨੂੰ ਸਨਮਾਨ ਦਿੱਤਾ ਜਾਵੇ ਸਰੋਤਾਂ ਦਾ ਗੁਰਮੱਥੇ ਪ੍ਰਬੰਧ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ

ਨਹਿਕਾਇ ਪੂਜਿਆ ਅੱਜ ਬीडीपीਓ ਅਫਸਰ ਅਰੰਦ ਵਿਖੇ ਸਾਡੇ ਇਥੋਂ ਦੇ ਬीडीपीਓ ਦੀਪ ਸਿਖਾ ਜੀ ਔਰ ਉਹਨਾਂ ਦੇ ਸਮੁੱਚੇ ਸਟਾਫ ਵੱਲੋਂ ਔਰ ਸਾਡੇ ਏਡੀਸੀ ਡਿਵੈਲਪਮੈਂਟ ਵੱਖ-ਵੱਖ ਬਲਾਕਾਂੋਂ ਦੇ ਵੀਡੀਓ ਸਹਿਵਾਹਨਾਂ ਨੇ ਇਕੱਠੇ ਹੋ ਕੇ ਗੁਰੂ ਸਾਹਿਬ ਦਾ ਓਟ ਆਸਰਾ ਲਿਆ ਸੁਖਮਨੀ ਸਾਹਿਬ ਦਾ ਪਾਠ ਕਰਾਇਆ। ਉਹ ਤੋਂ ਬਾਅਦ ਸਾਰੇ ਸੀ ਅਰਦਾਸ ਸ਼ਾਮਲ ਹੋਇਆ ਔਰ ਸ਼ਹੀਦਾਂ ਦੀ ਧਰਤੀ ਤੇ ਨਵੇਂ ਸਾਲ ਦੀ ਸ਼ੁਰੂਆਤ ਗੁਰੂ ਸਾਹਿਬ ਦੇ ਓਟ ਆਸਰਾ ਲੈ ਕੇ ਕੀਤਾ। ਸਭ ਤੋਂ ਪਹਿਲਾਂ ਮੈਂ ਵਧਾਈ ਦੇਵਾਂਗਾ ਸਮੁੱਚੇ ਅਨਦਰ ਸਟਾਫ ਨੂੰ ਸਾਡੇ ਨਵੇਂ ਚੁਣੇ ਸਰਪੰਚ ਸਹਿਬਾਨਾਂ ਨੂੰ ਸੈਕਟਰੀ ਸਹਿਬਾਨਾਂ ਨੂੰ ਜੀਰਸ ਸਹਿਬਾਨਾਂ ਨੂੰ ਔਰ ਅਸੀਂ ਮਿਲ ਕੇ ਅੱਜ ਇੱਕ ਗੁਰੂ ਸਾਹਿਬ ਤੋਂ ਆਸ਼ੀਰਵਾਦ ਲਿਆ ਕਿ ਅਸੀਂ ਆਪਣੇ ਬਲਾਕ ਨੂੰ ਪੰਜਾਬ ਦਾ ਮੋਹਰੀ ਬਲਾਕ ਬਣਾਈਏ ਡਿਵੈਲਪਮੈਂਟ ਕਰਾਈਏ ਔਰ ਜੋ ਵੀ ਕੰਮ ਹੋਣ ਵਾਲੇ ਆ ਸਾਡੇ ਸਰਪੰਚ ਸਹਿਬਾਨ ਇਹ ਬੜੇ ਸਮਝਦਾਰਾ ਚੁੜ ਕੇ ਆਏ ਨੇ ਪਿੰਡਾਂ ਚੋਂ ਲੋਕਾਂ ਦੀ ਨਮਾਇਦਗੀ ਕਰਦੇ ਨੇ ਇਹਨਾਂ ਨੂੰ ਪਤਾ ਵੀ ਕੰਮ ਕਿਹੜੇ ਹੋਣਗੇ ਔਰ ਮਾਨਯੋਗ ਸਰਦਾਰ ਭਵਨ ਸਿੰਘ ਮਾਨ ਸਾਹਿਬ ਦੀ ਗਵਾਈ ਦੇ ਵਿੱਚ ਅਸੀਂ ਸਾਡੇ ਸਰਪੰਚ ਸਾਹਿਬਾ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਜੋ ਜੋ ਇਹ ਸਾਨੂੰ ਕੰਮ ਕਹਿਣਗੇ ਪ੍ਰਾਇਓਰਟੀ ਤੇ ਅਸੀਂ ਕਰਾਂਗੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਤਦ ਬਣੂਗਾ ਜੇ ਹਰ ਇੱਕ ਪੰਚਾਇਤ ਆਪਣੇ ਪਿੰਡ ਨੂੰ ਰੰਗਲਾ ਪਿੰਡ ਬਣਾਉਗੀ ਸੋ ਆਸ ਹੈ ਇਕੱਠੇ ਹੋ ਕੇ ਅਸੀਂ ਸਾਰੇ ਮਾਨ ਸਾਹਿਬ ਦੀ ਹੋਈ ਦੇਚ ਪੰਜਾਬ ਨੂੰ ਦੁਬਾਰੇ ਫਿਰ ਰੰਗਲਾ ਪੰਜਾਬ ਬਣਾਵਾਂਗੇ